ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਝੋਟੀ ਸੇਲ ਲਈ ਲੈ ਕੇ ਆਏ ਆਂਗੇ, ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਘਰ ਚੋਂ ਆਪਾਂ ਬਾਈ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਮੰਨ ਕੇ ਚੱਲੋ ਕੁਛ ਝੋਟੀਆਂ ਮੱਝਾਂ ਵਿੱਚੋਂ ਇਹ ਜਿਹੜੀ ਝੋਟੀ ਅੱਜ ਸੇਲ ਕਰ ਰਹੇ ਆ। ਬਹੁਤ ਸੋਹਣੀ ਬਾਈ ਬਰੀਡ ਤੇ ਕੰਮ ਕਰਦਾ ਗਾ, ਚੰਗੇ ਪਸ਼ੂ ਆ ਕੋਲੇ ਜਿੰਨੇ ਵੀ ਹੈਗੇ ਨੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਆਜੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਕਿਵੇਂ ਵਧੀਆ ਵੀਰੇ?
ਹੋਰ ਠੀਕ ਹੋ ਬਾਈ?
ਵਧੀਆ ਜੀ।
ਅਹ ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਮੇਰਾ ਨਾਮ ਜਸਵਿੰਦਰ ਹੈ ਵੀਰੇ, ਪਿੰਡ ਲੱਖਾ, ਜ਼ਿਲ੍ਹਾ ਜਗਰਾਉਂ ਤੇ ਜਗਰਾਉਂ ਪੈ ਜਾਂਦੀ ਵੀਰੇ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਹੂੰ ਤੇ ਤਹਿਸੀਲ ਆਪਾਂ ਨੂੰ? ਤਹਿਸੀਲ ਵੀ ਜਗਰਾਉਂ ਪੈਂਦੀ ਆ। ਹੂੰ ਤੇ ਨੇੜੇ ਪਿੰਡ ਬਾਈ ਆਪਾਂ ਨੂੰ?
ਚੱਕਰ, ਮਾਣੂਕੇ, ਠੂਰ, ਝੋਲੜਾ।
ਤੇ ਹੋਰ ਪਿੰਡ ਇਧਰੋਂ ਆਵਾਂਗੇ ਤਾਂ ਬਾਈ ਆਪਾਂ ਨੂੰ ਮਤਲਬ
ਆਪਾਂ ਨੂੰ ਵੀਰੇ ਇਧਰੋਂ ਮੰਨ ਲਾ ਵੀ ਬਲਾ- ਠੂਰ ਪੈ ਜਾਣਾ, ਇਧਰ ਚੱਕਰ ਆ ਗਿਆ, ਇਧਰ ਝੋਲੜਾ, ਇਧਰ ਮਾਣੂਕੇ ਵੀਰੇ।
ਹੂੰ ਬਾਕੀ ਬੁਰਜ ਕਲਾਰ ਮਾਸੀ ਕੇ ਵੀ ਨੇੜੇ ਹੀ ਰਹਿੰਦਾ ਪਿੰਡ ਹੈ ਨਾ।
ਇਹ ਵੀ ਨੇੜੇ ਰਹਿੰਦਾ।
ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਸੱਤ ਸੌ ਵੀਰੇ, ਨੌ ਸੌ ਤੇਈ ਛਿਆਲੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਇਹ ਸਾਹਮਣੇ ਬਾਈ ਆਪਾਂ ਝੋਟੀ ਦੇਖ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਆਪਣੇ ਘਰ ਦੀ ਵੀ ਆ ਬਾਈ?
ਹਾਂ ਵੀਰੇ,
ਠੀਕ ਹੈ, ਘਰ ਦੀ ਹੈਗੀ। ਕਿਹੜਾ ਸੂਆ ਬਾਈ ਇਹ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਦੂਜਾ ਸੂਆ ਸੂੰਦੀ ਹੈ। ਕਿੰਨੇ ਕੁ ਦਿਨਾਂ ਦੀ ਭਰਾ ਕੱਚੀ ਹੈ?
ਇਹ ਪੰਜ ਤੋਂ ਸੱਤ ਦਿਨਾਂ ਦੀ ਕੱਚੀ ਹੈ ਵੀਰੇ ਹਲੇ।
ਪੰਜ ਤੋਂ ਸੱਤ ਦਿਨਾਂ ਦੀ। ਤੇ ਕਿੰਨਾ ਕੁ ਦੁੱਧ ਇਹਨੇ ਪਿਛਲੇ ਸੂਏ ਜਿਹੜਾ ਪਾਇਆ ਹੈਗਾ,
ਵੀਰੇ ਅੱਠ ਤੋਂ ਲੈ ਕੇ ਦਸ ਲੀਟਰ ਪਾਇਆ ਦੁੱਧ ਮੈਂ,
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਭਰਾ
ਦਸ ਤੋਂ ਬਾਰਾਂ ਦੀ ਉਮੀਦ ਵੀਰੇ ਮੈਨੂੰ ਹੈਗੀ ਆ, ਕਿਉਂ ਜਿਹੜੀ ਮਾਂ ਸੀਗੀ ਚੌਦਾਂ ਲੀਟਰ ਤੇ ਗਈ ਸੀ ਵੀਰੇ ਆਪਣੇ ਕੋਲੇ।
ਤੋਂ? ਸਾਊ ਸੀਲ ਆ। ਹੂੰ ਠੀਕ ਆ। ਊਂ ਸਾਊ ਸੀਲ ਆ ਪੂਰੀ।
ਹਾਂ ਵੀਰੇ, ਪੂਰੀ ਸਾਊ ਸੀਲ ਆਪਣੇ ਕੋਲੇ ਇਹ।
ਕਿੰਨਾ ਕੁ ਸਮਾਂ ਇਹਨੇ ਬਾਈ ਦੁੱਧ ਦਿੱਤਾ ਪਿਛਲੇ ਸੂਏ?
ਵੀਰੇ ਮੈਂ ਆਪ ਛੱਡੀ ਆ ਇਹ।
ਵੀ ਆਪ ਛੱਡੀ ਹੈਗੀ।
ਹਾਂ, ਇਹ ਨਹੀਂ ਹੈਗਾ ਵੀਰੇ, ਸਾਰੇ ਪਸ਼ੂ ਜਿੰਨੇ ਮੇਰੇ ਕੋਲ ਰੱਖੇ ਹੋਏ ਆ ਸਾਰੇ ਆਪ ਛੱਡਦਾ ਬਾਈ।
ਹੂੰ ਮੰਨ ਕੇ ਚੱਲੋ ਵੀ ਘਰੇ ਰੱਖਣ ਵਾਲੀ ਆ।
ਹਾਂ ਵੀਰੇ, ਗਰੰਟੀ ਆ ਫੁੱਲ ਆਪਣੇ ਘਰੇ ਰੱਖਣ ਵਾਲੀ, ਕੋਈ ਨੁਕਸ ਵੀ ਹੈ ਨਹੀਂ ਇਹਦੇ ਵਿੱਚ।
ਠੀਕ ਹੈ।
ਹਾਂ, ਜਿਵੇਂ ਅਗਲਾ ਕਹਿੰਦਾ ਵੀ ਆਪਣੇ ਦੋ ਮਹੀਨੇ ਗੱਭ ਕੇ ਤੈਨੂੰ ਇਹ ਟੱਪਾ ਮਾਰਨ ਲੱਗ ਗਈ, ਜਮਾ ਨਹੀਂ ਵੀਰੇ।
ਹੂੰ ਠੀਕ ਹੈ। ਤੇ ਜੇ ਹੁਣ ਗੱਲ ਕਰੀਏ ਬਈ ਮਤਲਬ ਕਿ ਚਵਾਈ ਚਵੂਈ ਇਹਦੀ ਕਿਸ ਤਰ੍ਹਾਂ ਦੀ ਸੀਗੀ?
ਪੋਲੀ ਆ ਵੀਰੇ ਜਮਾ ਧਾਰ, ਕਾਲਟ ਧਾਰ ਦੀ ਨਹੀਂ।
ਠੀਕ ਹੈ। ਤੇ ਹਵਾਨਾ ਫਿਰ ਕਿਸ ਤਰ੍ਹਾਂ ਦਾ ਤਿਆਰ ਕਰਦੀ ਆ, ਕਿੰਨੇ ਕੁ ਦਿਨ ਹੁਣ ਇਹ ਲੈ ਜੂਗੀ?
ਹਫਤਾ ਦਾ ਵੀਰੇ ਘੱਟੋ ਘੱਟ ਲਈ ਜਾਣਾ, ਫੁੱਲ ਵਧੀਆ ਹਵਾਨਾ ਤਿਆਰ ਕਰੂਗੀ।
ਠੀਕ ਆ। ਸੀਮੈਂਟ ਵਗੈਰਾ ਪਤਾ ਜਿਹੜਾ ਇਹਦੇ ਹੁਣ ਇਸ ਟਾਈਮ ਲੱਗਿਆ?
ਨਹੀਂ ਵੀਰੇ, ਆਪਣੇ ਪਿੰਡ ਝੋਟੇ ਤੋਂ ਭਰਾਈ ਸੀ ਵੀਰੇ ਆਪਾਂ ਇਹ।
ਠੀਕ ਆ।
ਹਾਂ,
ਤੇ ਬਾਕੀ ਲੇਵਾ ਬਾਈ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਗਾ ਸਿੰਗਾਂ ਦੀ।
ਜ਼ਿਆਦਾਤਰ ਉਹ ਜਿਹੜਾ ਵੀ ਉਹਦੇ ਕੱਟੀਆਂ ਹੀ ਆਉਂਦੀਆਂ ਜ਼ਿਆਦਾਤਰ ਉਹ ਝੋਟੇ ਦੀਆਂ।
ਠੀਕ ਆ, ਵੀ ਜ਼ਿਆਦਾਤਰ ਕੱਟੀਆਂ ਆਉਂਦੀਆਂ ਉਹਦੀਆਂ।
ਮੈਂ ਹਾਂ, ਆਪਣੇ ਕੋਲ ਅੱਗੇ ਦੋ ਘਰੇ ਕੱਟੀਆਂ ਵੀਰੇ, ਪੂਰੀਆਂ ਵਧੀਆ ਕੱਟੀਆਂ ਉਹ।
ਠੀਕ ਆ। ਤੇ ਖੋਲਿਓ ਭਰਾ ਇਹਨੂੰ, ਤੋਰੋ, ਲੇਵਾ ਲੂਵਾ ਵੀ ਆਪਾਂ ਨੇੜੇ ਚੈੱਕ ਕਰਵਾ ਦਿੰਦੇ ਹਾਂ। ਥੋੜਾ ਜਿਹਾ ਡਰੂਗੀ ਬਾਈ। ਤੇ ਬਾਕੀ ਸਿੰਗਾਂ ਦੀ ਜਿਹੜੀ ਕੁਆਲਿਟੀ ਹੈ ਚੈੱਕ ਕਰ ਸਕਦੇ ਹੋ, ਗੋਲ ਸਿੰਗ ਆ, ਰਿੰਗ ਸਿੰਗ ਕਹਿ ਸਕਦੇ ਆ ਆਪਾਂ ਕਰਮ ਵਾਲੀ ਨੂੰ ਲੱਗਿਆ। ਬਾਕੀ ਪਤਲੇ ਜਿਹੇ ਪਿੰਡੇ ਦੀ ਆ। ਪੂਸ ਪਾਸ ਦੀ ਬਰੀਕੀ ਚੈੱਕ ਕਰ ਸਕਦੇ ਹੋ, ਥਣਾਂ ਦਾ ਗੈਪ ਵੀ ਆਪਾਂ ਚੈੱਕ ਕਰਵਾ ਦਿੰਦੇ ਹਾਂ। ਬਾਕੀ ਠੰਡੀ ਬਹੁਤ ਆ ਬਾਈ ਹਨਾ।
ਹੂੰ ਵੀਰੇ, ਪੂਰੀ ਜਮਾ ਘਰੇ ਰੱਖ ਲਓ ਅਗਲਾ ਜਿਵੇਂ ਮਰਜ਼ੀ ਆ, ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ ਵੀਰੇ ਆਪਣੇ ਕੋਲੇ।
ਹੂੰ ਠੀਕ ਹੈ। ਬਾਕੀ ਥਣ ਆਪਾਂ ਚੈੱਕ ਕਰਵਾ ਦਿੰਦੇ ਆ ਬਾਈ ਨੇੜਿਓਂ, ਥਣ ਬਹੁਤ ਚੰਗਾ ਲੱਗਿਆ ਵਾ ਕਰਮ ਵਾਲੀ ਨੂੰ, ਬਹੁਤ ਸੋਹਣਾ ਥਣ ਆ।
ਹਾਂ
ਉੱਥੇ ਬੰਨ ਦਿਓ ਬਾਈ, ਕੋਈ ਗੱਲ ਨਹੀਂ, ਉੱਥੇ ਚੈੱਕ ਕਰਵਾਉਣਾ ਥਣ। ਮਾੜਾ ਤੋਰ ਕੇ ਲੰਮੀ ਬੰਨ ਦਿਓ, ਇੱਧਰ ਨੂੰ ਤੋਰ ਦਿਓ ਪਰੇ।
ਤੇ ਬਾਈ ਇਹਦਾ ਫਿਰ ਮੁੱਲ ਅੱਜ ਕੀ ਰਹੂਗਾ ਲੈਣ ਦੇ?
ਮੁੱਲ ਵੀਰੇ ਫੋਨ ਤੇ ਕਰਾਂਗੇ ਆਪਾਂ।
ਮੁੱਲ ਜਾਇਜ਼ ਰਹੂਗਾ?
ਹਾਂ ਵੀਰੇ, ਪੂਰਾ ਜਮਾ ਜਾਇਜ਼।
ਠੀਕ ਆ, ਇਧਰੋਂ ਤੋਰ ਲਓ ਮਾੜੀ ਜਿਹੀ ਲੰਮੀ, ਕੋਈ ਚੱਕਰ ਨਹੀਂ। ਬਾਕੀ ਲੇਵਾ ਬਾਈ ਚੈੱਕ ਕਰ ਸਕਦੇ ਹੋ ਤੁਸੀਂ, ਗਾਵਾਂ ਕੋ ਤਿਆਰ ਕਰਦੀ ਆਉਂਦੀ ਆ ਹਨਾ।
ਹਾਂ ਵੀਰੇ, ਜਮਾ ਲੇਵਾ ਤੋਂ ਵੀ ਤਿਆਰ ਕਰਨੇ ਘੱਟੋ ਘੱਟ।
ਹੂੰ, ਸਹੀ ਆ। ਬਾਕੀ ਪਤਲੇ ਪਿੰਡੇ ਦੀ ਆ, ਚਮਕ ਦਮਕ ਵਾਲੀ ਹੈਗੀ। ਤੇ ਫੈਟ ਫੂਡ ਭਰਾ ਕਿਸ ਤਰ੍ਹਾਂ ਦੀ ਸੀ ਫਿਰ?
ਫੈਟ ਵੀਰੇ ਬਾਹਲੀ ਆਪਾਂ ਗੌਰ ਨਹੀਂ ਕੀਤੀ ਸੀ, ਕਿਉਂ।
ਤੇ ਮੁੱਲ ਬਾਈ ਕਹਿੰਦਾ ਬਾਈ ਫੋਨ ਤੇ ਕਰਾਂਗੇ, ਮੁੱਲ ਨਹੀਂ ਵਾਲਾ ਰਹੂਗਾ, ਮੁੱਲ ਜਾਇਜ਼ ਰਹੂਗਾ, ਕਿਉਂਕਿ ਜਿਸ ਹਿਸਾਬ ਨਾਲ ਝੋਟੀ ਆ ਉਸ ਹਿਸਾਬ ਨਾਲ ਇਹਦਾ ਕਰਮ ਵਾਲੀ ਦਾ ਮੁੱਲ ਰਹੂਗਾ। ਚਮਕ ਵਾਲੀ ਆ ਪੂਰੀ। ਰੰਗ ਦੀ ਗੱਲ ਕਰੀਏ ਕਾਲੇ ਰੰਗ ਚ ਪੈ ਜਾਂਦੀ ਆ, ਪੂਰੀ ਕਾਲੀ ਆ, ਜਮਾ ਸਾਹ ਕਾਲੀ ਕਹਿ ਸਕਦੇ ਆ। ਤੇ ਬੰਦੇ ਬਾਈ ਇੱਥੇ। ਬਾਕੀ ਥਣਾ ਦਾ ਸਾਈਜ਼ ਆ ਬਾਈ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਥਣ ਬਹੁਤ ਸੋਹਣਾ ਬਾਈ ਹਨਾ।
ਹਾਂਜੀ ਵੀਰੇ।
ਹਾਂ, ਇੱਕੋ ਜਿਹਾ ਥਣ ਆ ਬਾਈ। ਤੇ ਬਾਕੀ ਬਾਈ ਕਹਿੰਦੇ ਚਵਾਈ ਚਵਾਈ ਇੱਕ ਨੰਬਰ ਸੀਗੀ ਤੇ ਸੋਹਣਾ ਥਣ, ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਜਿਹੜੀਆਂ ਬਰੀਕੀ ਦਿਖਾਈ ਦੇਣਗੀਆਂ ਬਾਈ। ਤੇ ਬਾਕੀ ਲੇਵਾ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ, ਫਿਕਸ ਜੇ ਲੇਵੇ ਦੀ ਆ ਕਰਮ ਵਾਲੀ, ਬਹੁਤ ਸੋਹਣਾ ਲੇਵਾ ਲੱਗਿਆ ਵਾ। ਹਵਾਨੇ ਦੀ ਫੀਟਿੰਗ ਦੇਖ ਸਕਦੇ ਹੋ, ਗਾਵਾਂ ਵਰਗਾ ਲੇਵਾ ਗਾ, ਖੋਲੂਗੀ ਲੇਵੇ ਨੂੰ। ਕਿੰਨੇ ਕੁ ਦਿਨ ਕੱਢ ਜੂ ਹਜੇ ਭਰਾ?
ਅੱਠ ਦਸ ਸੱਤ ਦਿਨ ਦਾ ਵੀਰੇ ਪੱਕੀ ਆ ਹਲੇ ਦੇ।
ਠੀਕ ਆ, ਸੱਤ ਅੱਠ ਦਿਨ ਬਾਈ ਕਹਿੰਦਾ ਕੱਢ ਜੂਗੀ ਬਾਈ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। ਤੇ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਸੇਲ ਕਰ ਰਹੇ ਆ। ਕਿਸੇ ਵੀ ਵੀਰ ਨੂੰ ਪਸੰਦ ਆਉਂਦੀ ਆ ਤਾਂ ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।